ਹਵਨ ਕੁੰਡ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਇਹ ਕਹਾਣੀ ਰੂਬੀ ਅਤੇ ਦਮਨ ਨਾਂ ਦੀਆਂ ਦੋ ਲੜਕੀਆਂ ਦੀ ਕਹਾਣੀ ਹੈ, ਜੋ ਕਿ ਉਹਨਾਂ ਨੂੰ ਇੱਕੋ ਘਰ ਵਿੱਚ ਹੀ ਵਿਆਹਿਆ ਜਾਂਦਾ ਹੈ। ਉੱਥੇ ਦੇਖੋ ਰੂਬੀ ਅਤੇ ਦਮਨ ਕੀ ਖੁਸ਼ ਹੋਣਗੀਆਂ। ਇਹ ਕਹਾਣੀ ਜਾਣਨ ਲਈ ਤੁਸੀਂ।
ਜ਼ਰੂਰ ਸੁਣਿਓ
ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਿਓ। ਨਿਆਬ ਦੇ ਜਾਣ ਮਗਰੋਂ ਰੂਬੀ ਦਮਨ ਕੋਲ ਬੈਠ ਗਈ। ਉਹ ਦਮਨ ਵੱਲ ਦੇਖੀ ਜਾ ਰਹੀ ਸੀ। ਉਸ ਦਾ ਰੁਸ਼ਨਾਇਆ ਰੂਪ ਜਿਵੇਂ ਉਸ ਦੀ ਨਜ਼ਰਾਂ ਨੂੰ ਇਜਾਜ਼ਤ ਨਹੀਂ ਦੇ ਰਿਹਾ ਸੀ ਕਿ ਉਸ ਵੱਲ ਨਾ ਤੱਕਣ। ਦਮਨ ਦਾ ਧਿਆਨ ਉਸ ਵੱਲ ਗਿਆ। ਕੀ ਗੱਲ ਰੂਬੀ, ਤੂੰ ਮੇਰੇ ਵੱਲ ਇੰਜ ਕਿਉਂ ਨੀਝ ਲਾਈ ਤੱਕ ਰਹੀ ਹੈ? ਰੂਬੀ ਦਾ ਧਿਆਨ ਟੁੱਟਾ। ਕੁਝ ਨਹੀਂ। ਤੇ ਫਿਰ ਕੁਝ ਦੇਰ ਬਾਅਦ ਉਸਨੇ ਅੱਗੇ ਬੋਲਦੀ ਨੇ ਕਿਹਾ, ਇਹ ਗੱਲ ਸੱਚ ਹੈ ਕਿ ਮੇਰਾ ਦਿਲ ਇਹ ਸ਼ੁਰੂ ਤੋਂ ਹੀ ਜਾਣਦਾ ਹੈ ਕਿ ਤੂੰ ਬਹੁਤ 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 ਖੂਬਸੂਰਤ ਹੈ, ਚਾਹੇ ਮੈਂ ਦਿਲ ਦੇ ਸਾੜੇ ਹੱਥੋਂ ਇਹ ਕਿਹਾ ਜਾਂ ਨਹੀਂ। ਦਮਨ ਉਸਦੇ ਕੋਲ ਆ ਗਈ। ਤੂੰ ਖੁਦ ਬਹੁਤ ਖੂਬਸੂਰਤ ਹੈ। ਨਹੀਂ ਦਮਨ, ਤੇਰੇ ਅੱਗੇ ਮੈਂ ਕੀ, ਕੋਈ ਵੀ ਕੁਝ ਨਹੀਂ ਹੈ। ਪਤਾ ਨਹੀਂ ਵੀਰ ਕਿਵੇਂ ਤੂੰ ਕਿਸੇ ਰਾਣੀ ਤੋਂ ਘੱਟ ਨਹੀਂ। ਦਮਨ ਉਸ ਵੱਲ ਦੇਖਦੀ ਰਹੀ ਤੇ ਉਸ ਨੂੰ ਸੁਣਦੀ ਰਹੀ। ਫਿਰ ਕੁਝ ਦੇਰ ਰੁਕ ਬੋਲੀ, ਰੂਬੀ, ਰਾਣੀਆਂ ਦੀ ਕਿਸਮਤ ਵੀ ਤਾਂ ਚਿਰਾਗ ਵਰਗੀ ਹੁੰਦੀ ਹੈ। ਦੂਸਰਿਆਂ ਨੂੰ ਰੌਸ਼ਨੀ ਦਿਖਦੀ ਹੈ, ਰਾਤ ਦਿਨ ਦਾ ਜਲਣਾ ਤੇ ਦਿਲ ਦਾ ਘੁੱਪ ਹਨੇਰ ਨਹੀਂ ਦਿਖਦਾ। ਰਾਣੀ ਨੂੰ ਕੀ ਦੁੱਖ? ਰੂਬੀ ਨੇ ਹੈਰਾਨ ਹੁੰਦੀ ਕਿਹਾ। ਦਮਨ ਹੱਸਣ ਲੱਗ ਗਈ। ਦੱਸ, ਕੋਈ ਵੀ ਗੱਲ ਤੂੰ ਐਵੇਂ ਨਹੀਂ ਕਰਦੀ। ਰੂਬੀ ਦੀਆਂ ਅੱਖਾਂ ਵਿੱਚ ਦੇਖਦੀ ਦਮਨ ਬੋਲੀ, ਰਾਣੀ ਕੋਲ ਸਭ ਹੁੰਦਾ ਹੈ, ਪਰ ਰਾਜਾ ਸਿਰਫ ਉਸ ਦਾ ਨਹੀਂ ਹੋਇਆ ਕਰਦਾ। ਉਸ ਦੇ ਮਹਿਲ ਵਿੱਚ ਇੱਕ ਹਰਮ ਹੋਇਆ ਕਰਦਾ ਹੈ ਤੇ ਉਸ ਦੇ ਕੋਲ ਇੱਕ ਅਧਿਕਾਰ ਕਿ ਉਸ ਦੀ ਖਵਾਬਗਾਹ ਵਿੱਚ ਕੋਈ ਵੀ ਉਹਦੇ ਦਿਲ ਦੀ ਰਾਣੀ ਬਣ ਜਾ ਸਕਦੀ ਹੈ। ਉਹ ਕਿਸੇ ਨੂੰ ਵੀ ਇੱਕ ਰਾਤ ਲਈ ਚਾਹੇ ਆਪਣੀ ਮਰਜ਼ੀ ਨਾਲ ਜਦੋਂ ਤੱਕ ਉਸ ਦਾ ਦਿਲ ਕਰੇ ਆਪਣੀ ਜ਼ਿੰਦਗੀ ਵਿੱਚ ਸ਼ਾਮਿਲ ਕਰ ਸਕਦਾ ਹੈ ਤੇ ਉਸ ਨੂੰ ਵੰਡਣਾ ਤੇ ਕਦੇ ਵੀ ਸਿਰਫ ਆਪਣਾ ਨਾ ਕਹਿ ਸਕਣਾ ਤਾਂ ਰਾਣੀ ਦੀ ਸਭ ਤੋਂ ਵੱਡੀ ਤਰਾਸਦੀ ਹੈ। ਫਿਰ ਉਹ ਖੁਸ਼ ਕਿਉਂ ਦੱਸੀ ਜਾਂਦੀ ਹੈ?
ਰਾਣੀ ਬਣ ਕੀ ਮਿਲਿਆ ਕਰਦਾ ਹੈ? ਇਹ ਰਾਣੀ ਔਰਤ ਕਿਉਂ ਹੈ, ਕੋਈ ਮਰਦ ਕਿਉਂ ਨਹੀਂ? ਇਹ ਤਨ ਦਾ ਅਧਿਕਾਰ, ਮਨ ਦਾ ਅਧਿਕਾਰ ਸਿਰਫ ਬੰਦੇ ਨੂੰ ਕਿਉਂ ਹੋਇਆ ਕਰਦਾ? ਇਹ ਗਹਿਰੀ ਉਦਾਸੀ ਭਰੀ ਨਜ਼ਰ ਨਾਲ ਉਸਨੇ ਰੂਬੀ ਵੱਲ ਦੇਖਦੀ ਨੇ ਕਿਹਾ, ਦਮਨ, ਤੂੰ ਕਿਵੇਂ ਇਹ ਸੋਚ ਲੈਂਦੀ ਹੈ? ਅੱਛਾ, ਮੈਨੂੰ ਇਹ ਦੱਸ ਕਿ ਤੂੰ ਵੀਰ ਤੋਂ ਕਦੇ ਉਸ ਔਰਤ ਬਾਰੇ ਪੁੱਛਿਆ?
ਰੂਬੀ ਨੇ ਇੱਕਦਮ ਗੱਲ ਬਦਲਦੇ ਕਿਹਾ, ਨਹੀਂ। ਪਰ ਕਿਉਂ? ਤੈਨੂੰ ਪੁੱਛਣਾ ਚਾਹੀਦਾ ਹੈ। ਮੈਂ ਕੀ ਪੁੱਛ ਸਕਦੀ ਹਾਂ? ਮੈਨੂੰ ਤਾਂ ਇਹ ਅਧਿਕਾਰ ਵੀ ਨਹੀਂ ਕਿ ਮੈਂ ਕਿਸੇ ਤੋਂ ਕੁਝ ਵੀ ਪੁੱਛ ਸਕਾਂ। ਜੇ ਪੁੱਛ ਸਕਦੀ ਹੁੰਦੀ ਤਾਂ ਬਹੁਤ ਲੋਕ ਸੀ ਜਿਨ੍ਹਾਂ ਤੋਂ ਮੈਂ ਬਹੁਤ ਕੁਝ ਪੁੱਛਣਾ ਚਾਹੁੰਦੀ ਸੀ। ਦਮਨ ਦੀ ਗੱਲ ਰੂਬੀ ਸਮਝ ਰਹੀ ਸੀ, ਪਰ ਉਹ ਚੁੱਪ ਸੀ। ਮੈਂ ਆਪਣੇ ਆਪ ਵਿੱਚ ਬਹੁਤ ਸ਼ਰਮਿੰਦਾ ਹਾਂ। ਮੈਨੂੰ ਜੋ ਵੀ ਪਤਾ ਸੀ, ਮੈਨੂੰ ਤੈਨੂੰ ਦੱਸ ਦੇਣਾ ਚਾਹੀਦਾ ਸੀ, ਪਰ ਮਾਂ ਦੇ ਕਹਿਣ ਤੇ ਮੈਂ ਚੁੱਪ ਰਹੀ। ਕੀ ਤੂੰ ਮੈਨੂੰ ਮਾਫ਼ ਕਰ ਸਕਦੀ ਹੈਂ? ਪਤਾ ਨਹੀਂ ਰੂਬੀ, ਮੈਨੂੰ ਸੱਚੀ ਕੁਝ ਵੀ ਪਤਾ ਨਹੀਂ। ਮੈਂ ਇੱਕ ਹਨੇਰੇ ਵਿੱਚ ਖੁਦ ਨੂੰ ਮਹਿਸੂਸ ਕਰਦੀ ਹਾਂ। ਮੈਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਕੁਝ ਸਮਝ ਨਹੀਂ ਆ ਰਹੀ। ਦਮਨ, ਤੂੰ ਵਿਆਹੀ ਹੈ ਵੀਰ ਨਾਲ, ਤੂੰ ਆਪਣਾ ਹੱਕ ਮੰਗ ਜਿਸ ਦੀ ਤੂੰ ਹੱਕਦਾਰ ਹੈ। ਮੈਨੂੰ ਮੇਰੇ ਹਾਲ ਤੇ ਰਹਿਣ ਦੇ ਪਲੀਜ਼। ਹੱਕ ਨਹੀਂ, ਮੇਰਾ ਕਦੇ ਵੀ ਨਹੀਂ ਸੀ। ਕੋਈ ਵੀ ਚੀਜ਼ ਜ਼ਬਰਦਸਤੀ ਨਹੀਂ ਲਈ ਜਾ ਸਕਦੀ। ਜਦੋਂ ਵੀਰ ਦੇ ਦਿਲ ਵਿੱਚ ਹੀ ਕੋਈ ਹੋਰ ਹੈ, ਫਿਰ ਕਿਸ ਹੱਕ ਦੀ ਗੱਲ ਕਰਾਂ ਮੈਂ? ਪਰ ਦਮਨ, ਕਹਿ ਰੂਬੀ ਚੁੱਪ ਹੋ ਗਈ, ਜਿਵੇਂ ਉਹ ਕੁਝ ਕਹਿੰਦੀ ਕਹਿੰਦੀ ਰਹਿ ਗਈ। ਪਰ ਕੀ? ਦਮਨ, ਪਿਛਲੀ ਵਾਰ ਜਦੋਂ ਮੈਂ ਘਰ ਗਈ ਸੀ, ਉਦੋਂ ਮਾਸੀ ਆਈ ਸੀ, ਵਿਚੋਲਣ ਮਾਸੀ। ਫਿਰ ਕੀ ਹੋਇਆ? ਉਹਨਾਂ ਆਉਣਾ ਹੀ ਹੈ, ਪਰ ਮੈਨੂੰ ਲੱਗਦਾ ਗੱਲ ਹੋਰ ਵੀ ਹੈ ਜੋ ਸਾਨੂੰ ਅਜੇ ਪਤਾ ਨਹੀਂ। ਦਮਨ ਇੱਕਦਮ ਹੈਰਾਨ ਹੋ ਗਈ, ਕੀ ਮਤਲਬ ਹੈ ਤੇਰਾ? ਮੈਨੂੰ ਜ਼ਿਆਦਾ ਨਹੀਂ ਪਤਾ, ਬਸ ਇੰਨਾ ਪਤਾ ਗੱਲ ਹੋਰ ਵੀ ਹੈ। ਤੂੰ ਵੀਰ ਨਾਲ ਗੱਲ ਕਰ, ਇਸ ਲਈ ਕਹਿੰਦੀ ਤੈਨੂੰ, ਹੋ ਸਕਦਾ ਉਹ ਤੈਨੂੰ ਕੁਝ ਦੱਸੇ। ਇੱਕ ਗਹਿਰਾ ਸਾਹ ਲੈਂਦੀ ਦਮਨ ਨੇ ਕਿਹਾ, ਬਰਬਾਦ ਤਾਂ ਮੈਂ ਹਾਂ, ਇੱਕ ਗੱਲ ਕੀ ਤੇ ਹਜ਼ਾਰ ਗੱਲਾਂ ਕੀ। ਮੈਨੂੰ ਨਹੀਂ ਕੋਈ ਵੀ ਦਿਲਚਸਪੀ ਕਿਸੇ ਗੱਲ ਵਿੱਚ। ਰੱਬ ਨੇ ਜੋ ਕਿਸਮਤ ਵਿੱਚ ਲੇਖ ਲਿਖੇ। ਦਮਨ ਨੂੰ ਦੁਖੀ ਹੁੰਦੀ ਦੇਖ ਰੂਬੀ ਨੇ ਕਿਹਾ, ਚੱਲ ਇਹ ਗੱਲਾਂ ਨਹੀਂ ਕਰਾਂਗੇ ਆਪਾਂ। ਤੂੰ ਇਹ ਦੱਸ, ਐਡਮਿਸ਼ਨ ਕਿੱਥੇ ਲੈਣੀ? ਸੁਰਖਾਬ ਜਿਹੜੇ ਕਾਲਜ ਵਿੱਚ ਵਧੀਆ ਲੱਗਾ ਮੈਨੂੰ। ਹਾਂ, ਵਧੀਆ ਹੈ। ਤੈਨੂੰ ਪਤਾ ਹੈ, ਸੁਰਖਾਬ ਮੈਨੂੰ ਕਦੇ-ਕਦੇ ਲੱਗਦਾ ਹੁੰਦਾ ਸੀ ਕਿ ਤੈਨੂੰ ਬਹੁਤ ਪਸੰਦ ਕਰਦਾ, ਪਰ ਅੱਜ ਮੈਨੂੰ ਇੰਜ ਨਹੀਂ ਲੱਗਾ। ਰੂਬੀ, ਤੂੰ ਜੋ ਮਰਜ਼ੀ ਸੋਚਦੀ ਰਹਿੰਦੀ ਹੈ, ਇੰਜ ਕੁਝ ਵੀ ਨਹੀਂ ਸੀ। ਪਰ ਉਹਦੀ ਜ਼ਿੰਦਗੀ ਵਿੱਚ ਕੋਈ ਹੋਰ ਹੈ। ਤੈਨੂੰ ਕਿਵੇਂ ਪਤਾ? ਬਸ ਗੱਲਾਂ-ਗੱਲਾਂ ਵਿੱਚ ਪੁੱਛ ਲਿੱਤਾ ਸੀ ਮੈਂ। ਰੂਬੀ ਨੂੰ ਪਤਾ ਸੀ ਕਿ ਦਮਨ ਇਸ ਗੱਲ ਤੋਂ ਉਹਦੇ ਦਿਲ ਵਿੱਚ ਦੋ ਚਿੱਤੀ ਹੈ, ਉਸ ਤੋਂ ਮੁਕਤ ਹੋ ਜਾਵੇਗੀ, ਇਸ ਲਈ ਉਸਨੇ ਐਵੇਂ ਹੀ ਕਹਿ ਦਿੱਤਾ ਸੀ ਉਸਨੂੰ। ਚੱਲ ਹੁਣ ਮੈਂ ਚੱਲਦੀ ਹਾਂ, ਤੂੰ ਮੌਮ ਨੂੰ ਦੱਸੀਂ ਤੇਰਾ ਫੈਸਲਾ, ਕਹਿ ਉਹ ਉੱਠ ਕੇ ਚਲੀ ਗਈ।
ਉਸਦੇ ਜਾਣ ਮਗਰੋਂ ਦਮਨ ਬਹੁਤ ਦੇਰ ਬੈਠੀ ਸੋਚਦੀ ਰਹੀ। ਰਾਤ ਬਹੁਤ ਹੋ ਚੁੱਕੀ ਸੀ। ਬਿਸਤਰੇ ਤੇ ਪਈ ਦਮਨ ਨੂੰ ਨੀਂਦ ਤਾਂ ਨਹੀਂ ਆ ਰਹੀ ਸੀ, ਪਰ ਉਹ ਅੱਖਾਂ ਬੰਦ ਕਰ ਲੇਟੀ ਹੋਈ ਸੀ। ਵੀਰ ਵੀ ਚੁੱਪਚਾਪ ਆ ਕੇ ਕਮਰੇ ਵਿੱਚ ਸੌਂ ਗਿਆ ਸੀ। ਬਹੁਤ ਦੇਰ ਬਾਅਦ ਦਮਨ ਨੂੰ ਨੀਂਦ ਆਈ। ਸਵੇਰੇ ਲੇਟ ਹੀ ਦਮਨ ਦੀ ਨੀਂਦ ਖੁੱਲ੍ਹੀ। ਦੇਖਿਆ ਤਾਂ ਕਾਫੀ ਸਮਾਂ ਹੋ ਗਿਆ ਸੀ। ਕਮਰੇ ਵਿੱਚ ਵੀਰ ਤਿਆਰ ਹੋ ਰਿਹਾ ਸੀ। ਦਮਨ ਇੱਕਦਮ ਜਾਗ ਗਈ। ਹੈਲਪਰ ਨਾਸ਼ਤਾ ਲੈ ਆਈ ਸੀ ਵੀਰ ਦਾ। ਦਮਨ ਵੀ ਉੱਠ ਕੇ ਤਿਆਰ ਹੋ ਗਈ। ਉਸਦੇ ਦਿਮਾਗ ਵਿੱਚ ਰੂਬੀ ਦੀਆਂ ਗੱਲਾਂ ਸੀ ਕਿ ਇੱਕ ਵਾਰ ਤਾਂ ਵੀਰ ਤੋਂ ਪੁੱਛਣਾ ਚਾਹੀਦਾ। ਉਸਨੇ ਇੰਜ ਹੀ ਗੱਲ ਸ਼ੁਰੂ ਕੀਤੀ, ਮੈਨੂੰ ਜਗਾਇਆ ਨਹੀਂ ਤੁਸੀਂ? ਵੀਰ ਨੇ ਹੈਰਾਨ ਹੋ ਉਸ ਵੱਲ ਦੇਖਿਆ। ਤੁਸੀਂ ਹਰ ਰੋਜ਼ ਖੁਦ ਜਾਗ ਜਾਂਦੇ ਹੋ, ਮੈਂ ਸੋਚਿਆ ਅੱਜ ਲੇਟ ਜਾਗਣਾ ਚਾਹੁੰਦੇ ਹੋਵੋਗੇ। ਦਮਨ ਵੀਰ ਦੇ ਸਾਹਮਣੇ ਹੀ ਬੈਠ ਗਈ। ਵੀਰ, ਵੈਸੇ ਮੈਨੂੰ ਪਤਾ ਹੈ ਕਿ ਇਹ ਜ਼ਰੂਰੀ ਵੀ ਨਹੀਂ ਤੁਹਾਡੇ ਲਈ, ਪਰ ਫਿਰ ਵੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਅੱਜ ਕਾਲਜ ਜਾ ਰਹੀ ਹਾਂ। ਥੋੜ੍ਹੀ ਦੇਰ ਸੋਚਣ ਮਗਰੋਂ ਵੀਰ ਨੇ ਕਿਹਾ, ਤੁਸੀਂ ਆਪਣੀ ਮਰਜ਼ੀ ਮੁਤਾਬਿਕ ਜੋ ਚੰਗਾ ਲੱਗੇ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੋਵੇਗੀ। ਜਿਵੇਂ ਮੈਂ ਪਹਿਲੋਂ ਵੀ ਕਿਹਾ ਹੈ, ਮੇਰਾ ਤੁਹਾਡੀ ਜ਼ਿੰਦਗੀ ਵਿੱਚ ਕੋਈ ਦਖਲ ਨਹੀਂ। ਦਮਨ ਇੱਕਦਮ ਉਦਾਸ ਹੋ ਗਈ। ਉਸਨੇ ਹੌਲੀ ਜਿਹੀ ਹਾਂ ਵਿੱਚ ਸਿਰ ਹਿਲਾਇਆ ਤੇ ਕਮਰੇ ਤੋਂ ਬਾਹਰ ਚਲੀ ਗਈ। ਉਹ ਬੈਠਕ ਵਿੱਚ ਚਾਹ ਪੀ ਰਹੀ ਨਿਆਬ ਕੋਲ ਗਈ ਤੇ ਉਸਨੂੰ ਆਪਣੀ ਪਸੰਦ ਦਾ ਕਾਲਜ ਦੱਸ ਦਿੱਤਾ। ਉਹ ਸੁਰਖਾਬ ਦੇ ਕਾਲਜ ਵਿੱਚ ਹੀ ਐਡਮਿਸ਼ਨ ਲੈ ਰਹੀ ਸੀ, ਬਸ ਦੋਨਾਂ ਦੇ ਡਿਪਾਰਟਮੈਂਟ ਅਲੱਗ ਹੋਣੇ ਸੀ। ਨਿਆਬ ਨੇ ਜਾ ਕੇ ਵੀਰ ਨੂੰ ਨਾਲ ਆਉਣ ਲਈ ਕਿਹਾ, ਪਰ ਦਮਨ ਨੇ ਮਨ੍ਹਾ ਕਰ ਦਿੱਤਾ, ਇਹ ਕਹਿ ਕੇ ਉਹ ਵੀਰ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ। ਨਿਆਬ ਜਾ ਕੇ ਦਮਨ ਦੀ ਐਡਮਿਸ਼ਨ ਕਰਵਾ ਆਈ। ਬਾਅਦ ਵਿੱਚ ਬਾਜ਼ਾਰ ਹੁੰਦੇ ਹੋਏ ਉਹ ਘਰ ਆ ਗਈਆਂ। ਅਗਲੇ ਦਿਨ ਦਮਨ ਨੇ ਕਾਲਜ ਜਾਣਾ ਸ਼ੁਰੂ ਕਰਨਾ ਸੀ। ਅੱਜ ਉਹਨਾਂ ਨੂੰ ਸੁਰਖਾਬ ਵੀ ਨਹੀਂ ਮਿਲਿਆ ਸੀ। ਘਰ ਆ ਕੇ ਦੇਖਿਆ ਤਾਂ ਦਿਲਰਾਜ ਤੇ ਮਾਮੀ ਕੁੰਤੀ ਆਏ ਹੋਏ ਸੀ। ਦੇਖ ਦਮਨ ਹੈਰਾਨ ਹੋ ਗਈ। ਬਸ ਮੂੰਹ ਤੋਂ ਇੱਕ ਭਾਵ ਭਰਿਆ ਵੀਰ ਨਿਕਲਿਆ ਤੇ ਘੁੱਟ ਕੇ ਗਲਵੱਕੜੀ ਵਿੱਚ ਪਾ ਲਿਆ ਉਸਨੂੰ। ਗਲੇ ਗੜੁੱਚ ਨਾਲ ਕਹਿਣ ਲੱਗ ਗਈ, ਅੱਜ ਹੀ ਦਿਲ ਵਿੱਚ ਯਾਦ ਕੀਤਾ ਸੀ, ਜਸਲੀਨ ਭਾਬੀ ਨਹੀਂ ਆਈ? ਨਹੀਂ, ਫਿਰ ਆਏਗੀ ਉਹ ਬਾਅਦ ਵਿੱਚ। ਅਜੇ ਡਾਕਟਰ ਨੇ ਸਫ਼ਰ ਤੋਂ ਮਨ੍ਹਾ ਕੀਤਾ ਹੈ। ਘਬਰਾਈ ਹੋਈ ਦਮਨ ਨੇ ਕਿਹਾ, ਹਾਏ ਕੀ ਹੋਇਆ?
ਕੁੰਤੀ ਨੇ ਬੋਲਦੀ ਨੇ ਕਿਹਾ, ਕੁਝ ਨਹੀਂ, ਚੰਗੀ ਖ਼ਬਰ ਹੀ ਹੈ। ਇਹ ਸੁਣ ਦਮਨ ਨੂੰ ਗੱਲ ਸਮਝ ਆਈ ਤੇ ਉਹ ਖੁਸ਼ੀ ਨਾਲ ਫੇਰ ਦਿਲਰਾਜ ਨੂੰ ਘੁੱਟ ਕੇ ਜੱਫੀ ਵਿੱਚ ਪਾ ਕੇ ਕਹਿਣ ਲੱਗੀ, ਇੰਜ ਕਹਿ ਨਾ, ਮੈਂ ਭੂਆ ਬਣਨ ਵਾਲੀ ਹਾਂ। ਸੁਣ ਸਾਰੇ ਹੱਸ ਪਏ। ਇੱਕ ਪਲ ਲਈ ਦਮਨ ਨੂੰ ਸਾਰਾ ਦੁੱਖ ਦਰਦ ਭੁੱਲ ਗਿਆ ਸੀ। ਹੈਲਪਰ ਚਾਹ ਲੈ ਆਈ। ਰੂਬੀ ਵੀ ਕੁੰਤੀ ਦੇ ਨਾਲ ਹੀ ਬੈਠੀ ਸਭ ਦਾ ਹਾਲ ਚਾਲ ਪੁੱਛ ਰਹੀ ਸੀ। ਅੱਜ ਅਚਾਨਕ ਉਹ ਆ ਗਏ ਸੀ, ਇਸ ਲਈ ਦਮਨ ਹੈਰਾਨ ਵੀ ਸੀ। ਪਰ ਫਿਰ ਕੁੰਤੀ ਨੇ ਦੱਸਿਆ ਕਿ ਉਸਨੂੰ ਮਾੜਾ ਸੁਪਨਾ ਆਇਆ ਸੀ ਰੂਬੀ ਦਾ, ਇਸ ਲਈ ਉਸਨੂੰ ਮਿਲਣ ਆ ਗਈ ਬਿਨਾਂ ਇਤਲਾਹ ਦਿੱਤੇ। ਕੁੰਤੀ ਰੂਬੀ ਨਾਲ ਉਸਦੇ ਕਮਰੇ ਵਿੱਚ ਚਲੀ ਗਈ। ਉਸਨੂੰ ਕੁਝ ਸਮਝਾਉਂਦੀ ਨੂੰ ਦਮਨ ਨੇ ਦੇਖਿਆ ਸੀ। ਦਿਲਰਾਜ ਨੇ ਦਮਨ ਨੂੰ ਦੇਖਦੇ ਨੇ ਕਿਹਾ, ਕੋਈ ਪਰੇਸ਼ਾਨੀ ਹੈ ਤੈਨੂੰ ਦਮਨ? ਨਹੀਂ ਦਿਲਰਾਜ ਵੀਰ, ਇਹ ਕਿਉਂ ਪੁੱਛ ਰਿਹਾ? ਦਮਨ ਨੇ ਹੈਰਾਨ ਹੋ ਪੁੱਛਿਆ। ਪਤਾ ਨਹੀਂ ਕਿਉਂ ਲੱਗ ਰਿਹਾ ਮੈਨੂੰ ਤੇਰੀਆਂ ਅੱਖਾਂ ਵਿੱਚ ਉਦਾਸੀ। ਨਹੀਂ, ਬਸ ਥਕਾਵਟ ਹੈ, ਅੱਜ ਕਾਲਜ ਗਏ ਸੀ ਨਾ, ਇਸ ਲਈ। ਰੱਬ ਕਰੇ ਇੰਜ ਹੀ ਹੋਵੇ। ਇੰਜ ਹੀ ਹੈ, ਤੂੰ ਪਰੇਸ਼ਾਨ ਨਾ ਹੋ, ਮੈਂ ਬਿਲਕੁਲ ਠੀਕ ਹਾਂ। ਵੀਰ ਕਿਵੇਂ ਤੇਰੇ ਨਾਲ? ਵੀਰ ਮੇਰਾ ਬਹੁਤ ਖਿਆਲ ਰੱਖਦੇ ਨੇ। ਥੋੜ੍ਹੀ ਮੁਸਕਰਾਉਂਦੇ ਹੋਏ ਦਮਨ ਨੇ ਕਿਹਾ, ਕਦੇ-ਕਦੇ ਤਾਂ ਮੈਨੂੰ ਯਕੀਨ ਨਹੀਂ ਆਉਂਦਾ ਕਿ ਮੈਂ ਇੰਨੀ ਖੁਸ਼ਕਿਸਮਤ ਕਿਵੇਂ ਆਂ। ਸਾਰੇ ਹੀ ਬਹੁਤ ਚੰਗੇ ਨੇ, ਬਹੁਤ ਪਿਆਰ ਕਰਦੇ ਨੇ ਮੈਨੂੰ ਤੇ ਰੂਬੀ ਨੂੰ ਵੀ। ਇੰਨੇ ਨੂੰ ਕੁੰਤੀ ਆ ਗਈ ਤੇ ਦਿਲਰਾਜ ਨੂੰ ਚੱਲਣ ਲਈ ਕਹਿਣ ਲੱਗੀ। ਕੁੰਤੀ ਨੇ ਦਮਨ ਨਾਲ ਨਜ਼ਰ ਨਹੀਂ ਮਿਲਾਈ ਸੀ ਤੇ ਦਮਨ ਨੇ ਵੀ ਕੁਝ ਨਹੀਂ ਕਿਹਾ ਸੀ। ਕਦੇ-ਕਦੇ ਕੁਝ ਗੁਨਾਹ ਅਜ਼ੀਮ ਹੁੰਦੇ ਨੇ ਤੇ ਉਸਦਾ ਫੈਸਲਾ ਰੱਬ ਤੇ ਹੱਥ ਛੱਡ ਦੇਣਾ ਚਾਹੀਦਾ। ਕਹਿੰਦੇ ਨੇ ਸਭ ਉਹੀ ਕਰ ਰਿਹਾ, ਉਸਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਚਾਹੀਦਾ। ਪਰ ਕਦੇ-ਕਦੇ ਉਸਦੀ ਰਜ਼ਾ ਵਿੱਚ ਰਾਜ਼ੀ ਰਹਿਣ ਲਈ ਇੱਕ ਜ਼ਿੰਦਗੀ ਵਿੱਚ ਸੌ-ਸੌ ਵਾਰ ਮਰਨਾ ਪੈਂਦਾ। ਦਿਲ ਵਿੱਚ ਟੀਸ ਵੀ ਉੱਠ ਰਹੀ ਹੋਵੇ ਤਾਂ ਮੁਸਕਰਾਉਣਾ ਪੈਂਦਾ। ਪਰ ਜ਼ਿੰਦਗੀ ਦੀ ਕਿਤਾਬ ਦੇ ਜੋ ਮੋੜ ਜਿਵੇਂ ਮੁੜਨੇ ਉਸਨੇ ਲਿਖ ਦਿੱਤੇ ਨੇ, ਉਂਝ ਮੁੜਨੇ ਹੀ ਪੈਣੇ। ਕੁਝ ਦੇਰ ਰੁਕ ਦਿਲਰਾਜ ਤੇ ਕੁੰਤੀ ਚਲੇ ਗਏ। ਅੱਜ ਰਾਤ ਵੀਰ ਘਰ ਨਹੀਂ ਸੀ ਆਇਆ। ਅਜੇ ਤੱਕ ਰਾਤ ਦੇ 3 ਵੱਜ ਗਏ ਸੀ। ਦਮਨ ਇੰਜ ਹੀ ਕਮਰੇ ਵਿੱਚ ਪਈ ਅੱਜ ਦੇ ਦਿਨ ਬਾਰੇ ਸੋਚ ਰਹੀ ਸੀ। ਉਸਦਾ ਧਿਆਨ ਵੀਰ ਵੱਲ ਵੀ ਜਾ ਰਿਹਾ ਸੀ, ਪਰ ਉਸਨੂੰ ਪਤਾ ਸੀ ਕਿ ਉਹਦੀ ਜ਼ਿੰਦਗੀ ਵਿੱਚ ਕੋਈ ਹੋਰ ਹੈ, ਉਸ ਤੋਂ ਕਿਹੜਾ ਲੁਕਿਆ ਸੀ ਕੁਝ। ਫਿਰ ਵੀ ਇੱਕ ਗੱਲ ਉਹਦੇ ਜ਼ਿਹਨ ਵਿੱਚ ਵਾਰ-ਵਾਰ ਆ ਰਹੀ ਸੀ ਕਿ ਉਹ ਇੱਥੇ ਕਿਉਂ ਰਹਿ ਰਹੀ ਹੈ, ਉਹ ਆਪਣੇ ਭਰਾ ਨੂੰ ਸਭ ਦੱਸ ਕਿਉਂ ਨਹੀਂ ਦਿੰਦੀ। ਕਦੇ ਸੋਚਦੀ ਉਸਨੂੰ ਪਹਿਲੇ ਹੀ ਬਹੁਤ ਪਰੇਸ਼ਾਨੀਆਂ ਨੇ, ਬਹੁਤ, ਇੱਕ ਮੇਰੀ ਵੀ ਪੈ ਜਾਵੇਗੀ। ਕਦੇ ਕੋਈ ਖਿਆਲ ਕਰਦਾ, ਕਦੇ ਕੋਈ। ਇੰਨੇ ਨੂੰ ਉਸਨੂੰ ਪਿਆਸ ਲੱਗੀ। ਦੇਖਿਆ ਤਾਂ ਕਮਰੇ ਵਿੱਚ ਪਾਣੀ ਨਹੀਂ ਸੀ ਤੇ ਉਹ ਉੱਠ ਰਸੋਈ ਤੋਂ ਪਾਣੀ ਲੈਣ ਤੁਰ ਪਈ।
ਕਦੇ-ਕਦੇ ਸਾਨੂੰ ਪਤਾ ਹੁੰਦਾ ਕਿ ਅਸੀਂ ਜਾਣਾ ਹੈ, ਰੁਕਣ ਦੀ ਕੋਈ ਵਜ੍ਹਾ ਨਹੀਂ, ਕੋਈ ਮਕਸਦ ਨਹੀਂ, ਪਰ ਫਿਰ ਵੀ ਅਸੀਂ ਰੁਕ ਜਾਂਦੇ ਹਾਂ। ਸ਼ਾਇਦ ਇਸ ਗੱਲ ਦੀ ਉਮੀਦ ਵਿੱਚ ਕਿ ਕੁਝ ਅਜਿਹਾ ਵਾਪਰ ਜਾਵੇ ਕਿ ਜਾਣਾ ਨਾ ਪਵੇ, ਕੁਝ ਨਾਮੁਮਕਿਨ ਜਿਹਾ ਪੂਰਾ ਹੋ ਜਾਏ। ਇਹ ਜੋ ਆਸ ਹੈ, ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਖਾਸ ਕਰ ਦਿਲ ਵਿੱਚ ਪੈਦਾ ਹੋਏ ਕੂਲੇ ਅਹਿਸਾਸ ਤਾਂ ਰੇਤ ਦੇ ਜ਼ਰੇ ਜਿੰਨੀ ਆਸ ਤੇ ਖ਼ੁਆਬਾਂ ਦੇ ਮਹਿਲ ਬਣਾ ਲਿਆ ਕਰਦੇ ਨੇ। ਬੜੇ ਦਿਲ ਇਸ ਆਸ ਤੇ ਰੁਕੇ ਹੋਏ ਸੀ। ਚੰਗਾ ਮਾੜਾ, ਸਹੀ ਗਲਤ ਇਹ ਮੁਹੱਬਤ ਦੀ ਕਿਤਾਬ ਵਿੱਚ ਕਿੱਥੇ ਦਰਜ ਹੁੰਦਾ ਹੈ? ਇਹ ਤਾਂ ਦਿਲ ਦੀ ਮਰਜ਼ੀ ਹੁੰਦੀ, ਉਹ ਕਿਸ ਦੇ ਰਾਜ ਨੂੰ ਦਿਲ ਦੀ ਮਲਕੀਅਤ ਤੇ ਵਸਾ ਲੈਂਦਾ। ਪਾਣੀ ਲੈਣ ਆਈ ਦਮਨ ਨੇ ਦੇਖਿਆ ਕਿ ਵੀਰ ਵਾਪਸ ਆ ਗਿਆ ਸੀ। ਉਹ ਹੌਲੀ-ਹੌਲੀ ਦੱਬੇ ਪੈਰ ਅੰਦਰ ਆ ਰਿਹਾ ਸੀ। ਦਮਨ ਨੂੰ ਸਾਹਮਣੇ ਦੇਖ ਇੱਕ ਵਾਰ ਤਾਂ ਉਹ ਡਰ ਗਿਆ, ਫਿਰ ਹੌਲੀ ਜਿਹੀ ਆਪਣੇ ਕਮਰੇ ਵੱਲ ਤੁਰ ਪਿਆ। ਦਮਨ ਵੀ ਥੋੜ੍ਹੀ ਦੇਰ ਬਾਅਦ ਕਮਰੇ ਵਿੱਚ ਆ ਗਈ। ਵੀਰ ਸ਼ਾਇਦ ਪੀ ਕੇ ਆਇਆ ਸੀ। ਕਮਰੇ ਵਿੱਚ ਆਉਂਦੇ ਹੀ ਸ਼ਰਾਬ ਦੀ ਗੰਧ ਨਾਲ ਦਮਨ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ। ਦਮਨ ਚੁੱਪਚਾਪ ਆਪਣੇ ਬਿਸਤਰ ਤੇ ਲੇਟ ਗਈ। ਇੱਕ ਪਾਸੇ ਵੱਲ ਵੀਰ ਵੀ ਲੇਟਿਆ ਬਹੁਤ ਪਰੇਸ਼ਾਨ ਲੱਗ ਰਿਹਾ ਸੀ। ਦਮਨ ਦਾ ਦਿਲ ਤਾਂ ਕੀਤਾ ਉਸ ਤੋਂ ਪੁੱਛਣ ਦਾ, ਪਰ ਫੇਰ ਸੋਚ ਲਿਆ ਸਹੀ ਮੌਕਾ ਨਹੀਂ। ਇੰਜ ਹੀ ਦਿਨ ਚੜ੍ਹ ਗਿਆ। ਦਮਨ ਜਲਦੀ ਉੱਠ ਗਈ ਤੇ ਆਪਣੀ ਤਿਆਰੀ ਕਰਨ ਲੱਗ ਗਈ। ਅੱਜ ਉਸਨੇ ਕਾਲਜ ਵਿੱਚ ਜਾਣਾ ਸੀ। ਆਪਣਾ ਨਾਸ਼ਤਾ ਉਸਨੇ ਖੁਦ ਹੀ ਤਿਆਰ ਕਰ ਲਿੱਤਾ ਸੀ। ਟਾਈਮ ਨਾਲ ਕਾਲਜ ਲਈ ਤਿਆਰ ਹੋ ਗਈ। ਦਮਨ ਬਹੁਤ ਖੂਬਸੂਰਤ ਲੱਗ ਰਹੀ ਸੀ। ਨਿਆਬ ਉਹਦੇ ਕਮਰੇ ਵਿੱਚ ਆਈ ਤਾਂ ਉਸਨੂੰ ਦੇਖਦੀ ਹੀ ਰਹਿ ਗਈ। ਵੀਰ ਅਜੇ ਸੁੱਤਾ ਹੀ ਸੀ। ਦਮਨ ਨੂੰ ਕੁਝ ਪੈਸੇ ਨਿਆਬ ਨੇ ਦਿੰਦੇ ਹੋਏ ਕਿਹਾ, ਲੈ ਪੁੱਤ, ਇਹ ਰੱਖ ਲੈ, ਕਿਤੇ ਲੋੜ ਪੈ ਜਾਂਦੀ। ਦਮਨ ਨੇ ਮਨ੍ਹਾ ਕਰਦੇ ਕਰਦੇ ਵੀ ਉਸਨੇ ਪੈਸੇ ਉਸਨੂੰ ਦੇ ਦਿੱਤੇ। ਡਰਾਈਵਰ ਲੈ ਜਾਇਆ ਕਰੇਗਾ ਤੇ ਵਾਪਸ ਵੀ ਲੈ ਆਇਆ ਕਰੇਗਾ, ਕਹਿ ਨਿਆਬ ਨੇ ਦਮਨ ਦੇ ਸਿਰ ਤੇ ਪਿਆਰ ਦਿੱਤਾ। ਇੱਕ ਤੇਲੀ ਜਿਹੀ ਨਾਲ ਦਮਨ ਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ ਸੀ। ਖੁਦ ਨੂੰ ਸੰਭਾਲਦੇ ਹੋਏ ਉਸਨੇ ਕਿਹਾ, ਮੌਮ, ਡੈਡ ਜਾਗ ਗਏ? ਨਹੀਂ ਪੁੱਤ, ਅਜੇ ਸੁੱਤੇ ਨੇ। ਕੋਈ ਨਾ, ਤੂੰ ਲੇਟ ਨਾ ਹੋ, ਤੇਰਾ ਪਹਿਲਾ ਦਿਨ ਹੈ। ਦਮਨ ਨੇ ਆਪਣੀਆਂ ਕਿਤਾਬਾਂ ਲਿੱਤੀਆਂ ਤੇ ਤੁਰ ਪਈ। ਡਰਾਈਵਰ ਦੀ ਜਗ੍ਹਾ ਦੇਵ ਨੂੰ ਦੇਖ ਉਹ ਹੈਰਾਨ ਹੋ ਗਈ। ਤੁਸੀਂ? ਹਾਂਜੀ, ਮੈਨੂੰ ਕੁਝ ਕੰਮ ਹੈ, ਸੋਚਿਆ ਤੁਹਾਨੂੰ ਵੀ ਡਰੌਪ ਕਰ ਦੇਵਾਂਗਾ। ਦਮਨ ਗੱਡੀ ਵਿੱਚ ਦੇਵ ਨਾਲ ਬੈਠਣ ਤੋਂ ਝਿਜਕ ਰਹੀ ਸੀ। ਦੇਵ ਨੇ ਹੌਲੀ ਜਿਹੀ ਕਾਰ ਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਦਮਨ ਬੈਠ ਗਈ। ਉਸ ਦੇ ਲਈ ਦੇਵ ਕਿਵੇਂ ਸੋਚਦਾ ਹੈ, ਇਸ ਦੀ ਖ਼ਬਰ ਦਮਨ ਨੂੰ ਬਿਲਕੁਲ ਵੀ ਨਹੀਂ ਸੀ, ਪਰ ਦੇਵ ਪੂਰੀ ਤਰ੍ਹਾਂ ਦਮਨ ਤੇ ਫਿਦਾ ਸੀ। ਉਸ ਦੀ ਲਿਆਕਤ, ਖੂਬਸੂਰਤੀ ਉਸ ਨੂੰ ਡੰਗ ਗਈ ਸੀ। ਇੱਕ ਰਿਸ਼ਤਾ ਸੀ ਜਿਸ ਕਰਕੇ ਉਸਨੇ ਖੁਦ ਨੂੰ ਸਮਝਾ ਕੇ ਰੱਖਿਆ ਸੀ।
ਹੁਣ ਰਿਸ਼ਤੇ ਦਾ ਇਹ ਬੰਨ ਕਦੋਂ ਤੱਕ ਰਹਿਣਾ ਸੀ, ਇਹ ਤਾਂ ਨਹੀਂ ਸੀ ਪਤਾ, ਪਰ ਕਹਿੰਦੇ ਨੇ ਇਸ਼ਕ ਤੇ ਮੁਸ਼ਕ ਕਦੋਂ ਲੁਕਾਇਆਂ ਲੁਕਦੇ ਨੇ ਕਦੇ। ਦੇਵ ਚਾਹ ਕੇ ਵੀ ਆਪਣੀਆਂ ਨਜ਼ਰਾਂ ਨੂੰ ਕਾਬੂ ਨਹੀਂ ਸੀ ਕਰ ਪਾ ਰਿਹਾ, ਜੋ ਬਾਰ-ਬਾਰ ਦਮਨ ਦੇ ਵਜੂਦ ਨਾਲ ਟਕਰਾ ਰਹੀਆਂ ਸਨ। ਕਾਲਜ ਆ ਗਿਆ, ਗੱਡੀ ਰੋਕਦੇ ਦੇਵ ਨੇ ਕਿਹਾ। ਦਮਨ ਉੱਤਰ ਗਈ ਤੇ ਕਾਲਜ ਵੱਲ ਤੁਰ ਪਈ। ਦੇਵ ਉਸ ਨੂੰ ਜਾਂਦੀ ਨੂੰ ਦੇਖਦਾ ਰਿਹਾ। ਅੰਦਰ ਜਾ ਕੇ ਆਪਣੇ ਡਿਪਾਰਟਮੈਂਟ ਦਾ ਪਤਾ ਕੀਤਾ ਤੇ ਫਿਰ ਆਪਣੀਆਂ ਕਲਾਸਾਂ ਦਾ। ਤੁਰੀ ਜਾਂਦੀ ਦਮਨ ਨੂੰ ਜੋ ਵੀ ਦੇਖਦਾ ਦੇਖਦਾ ਹੀ ਰਹਿ ਜਾਂਦਾ। ਇੱਕ ਵਾਰ ਖੱਪ ਹੋ ਗਈ ਸੀ ਕਿ ਕਾਲਜ ਕੋਈ ਬਹੁਤ ਸੋਹਣੀ ਕੁੜੀ ਆਈ ਹੈ। ਬਸ ਫਿਰ ਕੀ ਸੀ, ਪੜ੍ਹਾਈ ਵਿੱਚ ਤਾਂ ਦਮਨ ਪਹਿਲੇ ਹੀ ਬਹੁਤ ਹੁਸ਼ਿਆਰ ਸੀ। ਹੌਲੀ ਹੌਲੀ ਉਹਦਾ ਨਾਮ ਬੋਲਣ ਲੱਗ ਪਿਆ ਸੀ ਕਾਲਜ ਵਿੱਚ। ਹਰ ਰੋਜ਼ ਦੀ ਇਹੀ ਰੂਟੀਨ ਹੋ ਗਈ ਸੀ। ਦੇਵ ਉਸ ਨੂੰ ਸਵੇਰੇ ਕਾਲਜ ਡਰੌਪ ਕਰ ਦਿੰਦਾ, ਕਦੇ-ਕਦੇ ਲੈਣ ਵੀ ਆ ਜਾਇਆ ਕਰਦਾ ਸੀ ਜਾਂ ਫਿਰ ਡਰਾਈਵਰ ਲੈਣ ਆ ਜਾਂਦਾ। ਜ਼ਿੰਦਗੀ ਦੇ ਇਸ ਬਦਲਾਅ ਨੇ ਥੋੜ੍ਹਾ ਫਰਕ ਤਾਂ ਲਿਆਂਦਾ ਸੀ ਦਮਨ ਦੀ ਜ਼ਿੰਦਗੀ ਵਿੱਚ। ਹਰ ਕੋਈ ਦਮਨ ਤੋਂ ਮੁਖਾਤਬ ਹੋਣਾ ਚਾਹੁੰਦਾ ਸੀ, ਪਰ ਇਸ ਸਭ ਦੇ ਵਿੱਚ ਸੁਰਖਾਬ ਵੀ ਸੀ, ਜੋ ਮੁੜ ਦਮਨ ਦੇ ਡਿਪਾਰਟਮੈਂਟ ਵੱਲ ਉਸ ਨੂੰ ਮਿਲਣ ਤਾਂ ਨਹੀਂ ਆਇਆ ਸੀ, ਪਰ ਉਸ ਨੂੰ ਖਿਆਲ ਹੁੰਦਾ ਸੀ ਕਿ ਦਮਨ ਕਿੱਥੇ ਹੈ। ਦਿਨ ਨਿਕਲਦੇ ਜਾ ਰਹੇ ਸੀ। ਇੱਕ ਦਿਨ ਦਮਨ ਲਾਇਬ੍ਰੇਰੀ ਤੋਂ ਕੁਝ ਕਿਤਾਬਾਂ ਲੈਣ ਜਾ ਰਹੀ ਸੀ ਕਿ ਸਾਹਮਣੇ ਤੋਂ ਉਸ ਨੂੰ ਸੁਰਖਾਬ ਆਉਂਦਾ ਦਿਖਾਈ ਦਿੱਤਾ। ਸੁਰਖਾਬ ਨੂੰ ਪਤਾ ਚੱਲ ਗਿਆ ਸੀ ਕਿ ਦਮਨ ਨੇ ਉਸ ਨੂੰ ਦੇਖ ਲਿਆ ਹੈ, ਇਸ ਲਈ ਉਹ ਉਸ ਨੂੰ ਅਣਦੇਖਿਆ ਨਾ ਕਰ ਸਕਿਆ। ਸੁਰਖਾਬ ਨੂੰ ਆਪਣੇ ਸਾਹਮਣੇ ਦੇਖ ਦਮਨ ਬਿਲਕੁਲ ਹੈਰਾਨ ਰਹਿ ਗਈ ਤੇ ਸੁਰਖਾਬ ਦੇ ਚਿਹਰੇ ਤੇ ਆਪਣੇ ਆਪ ਹੀ ਮੁਸਕਾਨ ਆ ਗਈ ਹੋਵੇ, ਜਿਵੇਂ ਦਿਲ ਦੇ ਹਨੇਰੇ ਨੂੰ ਦੀਵੇ ਬਾਲ ਦੀਵਾਲੀ ਬਣਾ ਦਿੱਤਾ ਹੋਵੇ ਕਿਸੇ ਆਸ਼ਿਕ ਜਿਹੇ ਲਮਹੇ ਨੇ ਤੇ ਉਸ ਰੌਸ਼ਨੀ ਨੇ ਦਿਲ ਦਾ ਹਨੇਰਾ ਦੂਰ ਕੀਤਾ ਹੀ ਹੋਵੇ, ਨਾਲ ਹੀ ਉਸ ਦੀ ਰੌਸ਼ਨੀ ਨੇ ਇੱਕ ਪੁਰ ਕਸ਼ਿਸ਼ ਰੌਸ਼ਨੀ ਦੇ ਨਾਲ ਅੱਖਾਂ ਵਿੱਚ ਵੀ ਚਮਕ ਪੈਦਾ ਕਰ ਦਿੱਤੀ ਹੋਵੇ ਤੇ ਉਸ ਰੌਸ਼ਨੀ ਦੇ ਤਾਪ ਨੇ ਰੂਹ ਨੂੰ ਐਸਾ ਅਹਿਸਾਸ ਦਾ ਨਿੱਘ ਦਿੱਤਾ ਹੋਵੇ ਕਿ ਲੱਗਦਾ ਹੋਵੇ ਕਿ ਸ਼ਾਇਦ ਇਹੀ ਸਕੂਨ ਕਈ ਕੋਹਾਂ ਦੀ ਦੂਰੀ ਤੈਅ ਕਰ ਆਪਣੇ ਇਸ਼ਟ ਦੇਵ ਦੇ ਦਰਸ਼ਨ ਕਰ ਕਿਸੇ ਨੂੰ ਮਿਲਦਾ ਹੋਣਾ। ਸੁਰਖਾਬ ਚਾਹੇ ਦਮਨ ਤੋਂ ਬਹੁਤ ਦੂਰ ਸੀ, ਪਰ ਫਿਰ ਵੀ ਰੂਬੀ ਦੀ ਉਸ ਨਾਲ ਗੱਲ ਹੁੰਦੀ ਹੀ ਰਹਿੰਦੀ ਸੀ ਤੇ ਉਸ ਨੂੰ ਉਸ ਦੀ ਜ਼ਿੰਦਗੀ ਵਿੱਚ ਚੱਲ ਰਹੇ ਤੂਫਾਨ ਦਾ ਅਹਿਸਾਸ ਸੀ, ਪਰ ਉਹ ਆਪਣੀ ਕਿਸੇ ਵੀ ਤਰ੍ਹਾਂ ਦੀ ਸ਼ਮੂਲੀਅਤ ਨਾਲ ਉਸ ਨੂੰ ਹੋਰ ਦੁਖੀ ਨਹੀਂ ਸੀ ਕਰਨਾ ਚਾਹੁੰਦਾ। ਉਸ ਤੋਂ ਹਾਲ ਚਾਲ ਪੁੱਛ ਕੁਝ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ। ਕਿਸੇ ਵਕਤ ਅਸੀਂ ਖਿਆਲਾਂ ਵਿੱਚ ਤਾਂ ਕਿਸੇ ਨਾਲ ਦਿਨ ਰਾਤ ਗੱਲਾਂ ਕਰਦੇ ਰਹਿੰਦੇ ਹਾਂ, ਪਰ ਸਾਹਮਣੇ ਆਉਣ ਤੇ ਇੱਕ ਗੱਲ ਵੀ ਨਹੀਂ ਆਉਂਦੀ। ਇਹੀ ਹਾਲ ਸੁਰਖਾਬ ਦਾ ਸੀ, ਪਰ ਫਿਰ ਵੀ ਉਸਨੇ ਕੁਝ ਦੇਰ ਦੀ ਖਾਮੋਸ਼ੀ ਤੋਂ ਬਾਅਦ ਦਮਨ ਨੂੰ ਕੰਟੀਨ ਚਾਹ ਪੀਣ ਲਈ ਕਹਿ ਹੀ ਦਿੱਤਾ ਤੇ ਦਮਨ ਨੇ ਵੀ ਮੰਨ ਲਿਆ।
ਦੋਨੋਂ ਕਾਲਜ ਦੀ ਬਾਹਰ ਵਾਲੀ ਕੰਟੀਨ ਵੱਲ ਚਲੇ ਗਏ ਤੇ ਚਾਹ ਦਾ ਕਹਿ ਉੱਥੇ ਹੀ ਇੰਤਜ਼ਾਰ ਕਰਨ ਲੱਗ ਗਏ। ਦਮਨ, ਕਾਫ਼ੀ ਸਾਲ ਹੋ ਗਏ ਇੰਜ ਗੱਲ ਕੀਤੇ ਆਪਾਂ ਨੂੰ, ਸੁਰਖਾਬ ਨੇ ਗੱਲ ਕਰਨ ਲਈ ਇੰਜ ਹੀ ਕਹਿ ਦਿੱਤਾ। ਹਾਂ, ਬਹੁਤ ਸਾਲ। ਉਹ ਦਿਨ ਤਾਂ ਜ਼ਿੰਦਗੀ ਦੇ ਸੁਨਹਿਰੀ ਦਿਨ ਸਨ। ਸਹੀ ਕਿਹਾ, ਉਦੋਂ ਵੱਡੇ ਹੋਣ ਦੀ ਬਹੁਤ ਕਾਹਲੀ ਸੀ। ਹੁਣ ਦਿਲ ਕਰਦਾ ਵਾਪਸ ਉਹੀ ਦਿਨ ਮੁੜ ਆਉਣ ਕਿਤੇ। ਦਮਨ ਨੇ ਥੋੜ੍ਹਾ ਮੁਸਕਰਾ ਨਜ਼ਰਾਂ ਹੇਠਾਂ ਕਰ ਲਈਆਂ, ਜਿਵੇਂ ਉਹ ਹਮੇਸ਼ਾ ਕਰਦੀ ਸੀ। ਸਾਰਾ ਕੁਝ ਬਦਲ ਗਿਆ, ਪਰ ਤੂੰ ਬਿਲਕੁਲ ਨਹੀਂ ਬਦਲੀ, ਦੇਖ, ਸੁਰਖਾਬ ਨੇ ਕਿਹਾ। ਹੋਰ ਕਿਵੇਂ ਚੱਲ ਰਹੀ ਜ਼ਿੰਦਗੀ? ਵਧੀਆ ਜਾ ਰਹੀ ਹੈ, ਬਹੁਤ ਵਧੀਆ। ਮੈਨੂੰ ਆਂਟੀ ਜੀ ਦਾ ਪਤਾ ਚੱਲਿਆ ਸੀ, ਜਾਣ ਕੇ ਬਹੁਤ ਦੁੱਖ ਹੋਇਆ। ਮੇਰਾ ਦਿਲ ਕੀਤਾ ਇੱਕ ਵਾਰ ਤੈਨੂੰ ਆ ਕੇ ਮਿਲਣ ਨੂੰ, ਪਰ ਉਹ ਤਾਂ ਮੇਰੀ ਜ਼ਿੰਦਗੀ ਦੀ ਠੰਡੀ ਛਾਂ ਵਰਗੇ ਸੀ। ਹੁਣ ਕਦੇ ਜ਼ਿੰਦਗੀ ਦੀ ਧੁੱਪ ਪੈਂਦੀ ਹੈ ਤਾਂ ਪਿੰਡਾ ਸੜਦਾ ਹੈ, ਤਾਂ ਅਕਸਰ ਉਹਨਾਂ ਨੂੰ ਬਹੁਤ ਮਿਸ ਕਰਦੀ ਹਾਂ, ਕਹਿ ਦਮਨ ਦੀਆਂ ਅੱਖਾਂ ਵਿੱਚ ਹਲਕੀ ਲਾਲੀ ਆ ਗਈ ਤੇ ਅੱਖਾਂ ਨਮ ਹੋ ਗਈਆਂ। ਦੇਖ ਸੁਰਖਾਬ ਉਸ ਨੂੰ ਚੁੱਪ ਕਰਵਾਉਣ ਲਈ ਕੀ ਕਹੇ, ਉਸ ਨੂੰ ਸਮਝ ਨਹੀਂ ਆ ਰਹੀ ਸੀ। ਫਿਰ ਉਸਨੇ ਕਿਹਾ, ਉਹ ਹਮੇਸ਼ਾ ਹੀ ਤੇਰੇ ਨਾਲ ਨੇ, ਤੇਰੀ ਤਰਬੀਅਤ ਵਿੱਚ ਉਹ ਮੌਜੂਦ ਨੇ, ਫਿਰ ਤੇਰੇ ਤੋਂ ਵੱਖ ਤੇ ਦੂਰ ਕਿਵੇਂ ਹੋ ਸਕਦੇ ਨੇ? ਸੁਣ ਦਮਨ ਨੂੰ ਪਤਾ ਨਹੀਂ ਕਿਵੇਂ ਹੌਸਲਾ ਆ ਗਿਆ ਹੋਵੇ ਜਿਵੇਂ, ਹਾਂ, ਤੂੰ ਸਹੀ ਕਿਹਾ, ਸ਼ਾਇਦ ਮੈਂ ਇਹ ਭੁੱਲ ਗਈ ਸੀ। ਮੈਨੂੰ ਲੱਗਦਾ ਉਹਨਾਂ ਦੀਆਂ ਦੁਆਵਾਂ ਸਦਕਾ ਹੀ ਤੂੰ ਅੱਜ ਮੈਨੂੰ ਮਿਲ ਗਿਆ। ਚਾਹ ਆ ਗਈ ਸੀ, ਦੋਨੋਂ ਚਾਹ ਪੀਣ ਲੱਗ ਗਏ। ਕਦੇ-ਕਦੇ ਮਿਲ ਲਿਆ ਕਰ ਮੈਨੂੰ ਸੁਰਖਾਬ, ਇੰਜ ਲੱਗਦਾ ਜਿਵੇਂ ਮੈਂ ਪੁਰਾਣੇ ਸਮੇਂ ਵਿੱਚ ਚਲੀ ਗਈ ਹੋਵਾਂ। ਹਾਂ, ਕਿਉਂ ਨਹੀਂ, ਮਿਲਦੇ ਰਹਾਂਗੇ। ਹੁਣ ਕੋਈ ਲੈਕਚਰ ਨਹੀਂ ਤੇਰਾ ਦਮਨ? ਕਿਉਂ? ਵੈਸੇ ਹੀ ਪੁੱਛ ਲਿੱਤਾ। ਨਹੀਂ, ਹੁਣ ਨਹੀਂ ਕੋਈ, ਥੋੜ੍ਹੀ ਦੇਰ ਤੱਕ ਡਰਾਈਵਰ ਆ ਜਾਵੇਗਾ, ਬਸ ਘਰ ਹੀ ਜਾਵਾਂਗੀ। ਅੱਜ ਦੇਵ ਆਇਆ ਸੀ ਲੈਣ ਦਮਨ ਨੂੰ। ਦੂਰ ਤੋਂ ਸੁਰਖਾਬ ਨੂੰ ਉਸ ਨਾਲ ਖੜ੍ਹੇ ਦੇਖ ਉਸ ਨੂੰ ਚੰਗਾ ਨਹੀਂ ਲੱਗਾ, ਕਿਉਂਕਿ ਰੂਬੀ ਦੀਆਂ ਗੱਲਾਂ ਤੋਂ ਉਸ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਸੁਰਖਾਬ ਦਮਨ ਨੂੰ ਪਸੰਦ ਕਰਦਾ ਹੈ। ਚੰਗਾ, ਫਿਰ ਦੁਬਾਰਾ ਮਿਲਦੇ ਹਾਂ, ਕਹਿ ਸੁਰਖਾਬ ਚਲਾ ਗਿਆ ਤੇ ਦਮਨ ਗੱਡੀ ਵੱਲ ਤੁਰ ਪਈ। ਇੰਜ ਹੀ ਦਿਨ ਨਿਕਲ ਰਹੇ ਸੀ। ਹੁਣ ਕਦੇ-ਕਦੇ ਸੁਰਖਾਬ ਦਮਨ ਨੂੰ ਮਿਲਣ ਆ ਜਾਇਆ ਕਰਦਾ ਸੀ ਤੇ ਰੱਬ ਸਬੱਬੀ ਅਕਸਰ ਹੀ ਦੇਵ ਉਹਨਾਂ ਨੂੰ ਦੇਖ ਲੈਂਦਾ। ਇੱਕ ਜਲਨ ਉਸ ਨੂੰ ਮਹਿਸੂਸ ਹੁੰਦੀ। ਅੱਜ ਵੀ ਇੰਜ ਹੀ ਹੋਇਆ। ਦੇਵ ਗੁੱਸੇ ਵਿੱਚ ਸੀ। ਉਹ ਦਮਨ ਨੂੰ ਲੈ ਕੇ ਜਿਵੇਂ ਹੀ ਘਰ ਪਹੁੰਚਿਆ, ਘਰ ਹੈਲਪਰ ਤੋਂ ਬਿਨਾਂ ਕੋਈ ਨਹੀਂ ਸੀ। ਰੂਬੀ ਨਿਆਬ ਨਾਲ ਬਾਜ਼ਾਰ ਗਈ ਸੀ। ਦਮਨ ਕਮਰੇ ਵਿੱਚ ਗਈ ਤਾਂ ਦੇਵ ਉਸਦੇ ਪਿੱਛੇ ਹੀ ਆ ਗਿਆ। ਇੱਕਦਮ ਉਸ ਨੂੰ ਇੰਜ ਗੁੱਸੇ ਵਿੱਚ ਦੇਖ ਦਮਨ ਨੂੰ ਕੁਝ ਸਮਝ ਨਹੀਂ ਲੱਗੀ। ਇਸ ਤਰੀਕੇ ਨਾਲ ਕਦੇ ਵੀ ਦੇਵ ਦਮਨ ਦੇ ਕਮਰੇ ਵਿੱਚ ਬਿਨਾਂ ਇਜਾਜ਼ਤ ਤਾਂ ਨਹੀਂ ਆਇਆ ਸੀ। ਦਮਨ ਥੋੜ੍ਹਾ ਹੈਰਾਨ ਹੋ ਗਈ ਸੀ।
ਦੇਵ ਨੇ ਆ ਕੇ ਦਮਨ ਦੀਆਂ ਅੱਖਾਂ ਵਿੱਚ ਦੇਖਿਆ। ਥੋੜ੍ਹੀ ਦੇਰ ਸ਼ਾਂਤੀ ਪਸਰ ਗਈ। ਸਿਰਜਣਹਾਰੇ ਨੇ ਸਭ ਨੂੰ ਕੋਈ ਨਾ ਕੋਈ ਗੁਣ ਦਿੱਤਾ ਹੈ, ਕੋਈ ਨਾ ਕੋਈ ਵਿਸ਼ੇਸ਼ ਫਨ ਅਤਾ ਕੀਤਾ ਹੈ ਤੇ ਔਰਤ ਨੂੰ ਵੀ ਮਰਦ ਦੀ ਨਜ਼ਰ ਪੜ੍ਹਨ ਦਾ ਫਨ ਹੈ। ਉਸ ਦੀਆਂ ਅੱਖਾਂ ਵਿੱਚ ਆਪਣੇ ਪ੍ਰਤੀ ਭਾਵ ਨੂੰ ਉਹ ਬਿਨਾਂ ਦੇਰੀ ਕੀਤੇ ਸਮਝ ਜਾਂਦੀ ਹੈ। ਦਮਨ ਨੇ ਦੇਵ ਦੀ ਨਜ਼ਰ ਪੜ੍ਹ ਲਈ ਸੀ, ਪਰ ਰਿਸ਼ਤੇ ਕੁਝ ਅਜਿਹੇ ਸੀ ਉਸ ਨਾਲ ਕਿ ਅਜੇ ਉਹ ਬਸ ਚੁੱਪ ਹੀ ਸੀ। ਕੋਈ ਕੰਮ ਹੈ ਦੇਵ ਤੁਹਾਨੂੰ? ਤੁਸੀਂ ਇੰਜ ਕਿਵੇਂ ਆ ਗਏ ਕਮਰੇ ਵਿੱਚ? ਥੋੜ੍ਹੀ ਸਖਤੀ ਤੇ ਲਿਹਾਜ਼ ਨਾਲ ਦਮਨ ਨੇ ਦੇਵ ਨੂੰ ਪੁੱਛਿਆ। ਥੋੜ੍ਹੀ ਦੇਰ ਚੁੱਪ ਰਹਿ ਤੇ ਉਂਝ ਹੀ ਦਮਨ ਨੂੰ ਦੇਖਦੇ ਦੇਵ ਨੇ ਹਾਂ ਵਿੱਚ ਸਿਰ ਹਿਲਾਉਂਦੇ ਕਿਹਾ, ਹਾਂ, ਬਹੁਤ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ। ਦਮਨ ਅੰਦਰੋਂ ਬਹੁਤ ਡਰ ਗਈ ਸੀ, ਪਰ ਉਸਨੇ ਕੋਈ ਵੀ ਭਾਵ ਆਪਣੇ ਚਿਹਰੇ ਤੇ ਜ਼ਾਹਰ ਨਹੀਂ ਕੀਤਾ। ਮੈਨੂੰ ਥੋੜ੍ਹਾ ਕੰਮ ਹੈ, ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ, ਕਹਿ ਉਹ ਬਾਹਰ ਵੱਲ ਜਾਣ ਲੱਗੀ, ਪਰ ਦੇਵ ਫਿਰ ਉਸਦੇ ਅੱਗੇ ਖੜ੍ਹਾ ਹੋ ਗਿਆ। ਗੱਲ ਜ਼ਰੂਰੀ ਹੈ ਤੇ ਹੁਣੇ ਕਰਨ ਵਾਲੀ ਹੈ, ਤੁਹਾਨੂੰ ਸੁਣਨਾ ਹੀ ਪਵੇਗਾ। ਮੇਰਾ ਰਸਤਾ ਛੱਡੋ, ਇਸ ਵਕਤ ਕੋਈ ਗੱਲ ਨਹੀਂ, ਮੈਂ ਨਹੀਂ ਸੁਣ ਸਕਦੀ। ਜਿਵੇਂ ਹੀ ਮੌਮ ਤੇ ਰੂਬੀ ਆ ਜਾਵੇਗੀ, ਆਪਾਂ ਗੱਲ ਕਰਦੇ ਹਾਂ। ਦੇਵ ਦੀਆਂ ਅੱਖਾਂ ਦਾ ਗੁੱਸਾ ਪਾਣੀ ਵਿੱਚ ਤਬਦੀਲ ਹੋ ਗਿਆ ਤੇ ਉਸਨੇ ਦਮਨ ਦਾ ਹੱਥ ਫੜ ਉਸਨੂੰ ਸੋਫੇ ਤੇ ਬਿਠਾ ਲਿਆ। ਅੱਜ ਇਹ ਜ਼ਰੂਰੀ ਹੈ, ਫਿਰ ਬਾਅਦ ਦਾ ਮੈਨੂੰ ਕੁਝ ਪਤਾ ਨਹੀਂ। ਦਮਨ ਨੇ ਹੱਥ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਹੀ। ਦੇਵ, ਲੀਵ ਮਾਈ ਹੈਂਡ। ਤੁਹਾਡਾ ਦਿਮਾਗ ਖਰਾਬ ਹੋ ਗਿਆ ਹੈ। ਜਦੋਂ ਦੇਵ ਕਿਸੇ ਗੱਲ ਤੇ ਨਾ ਮੰਨਿਆ ਤਾਂ ਦਮਨ ਨੇ ਇੱਕ ਤਰਲੇ ਨਾਲ ਉਸ ਨੂੰ ਕਿਹਾ, ਦੇਵ, ਅਜੇ ਤੁਸੀਂ ਕੁਝ ਕਿਹਾ ਨਹੀਂ। ਮੈਨੂੰ ਪਤਾ ਹੈ ਤੇ ਦੋ ਚਿੱਤੀ ਵਿੱਚ ਵੀ ਉਹ ਕੀ ਗੱਲ ਹੋ ਸਕਦੀ ਹੈ, ਪਰ ਮੈਂ ਕੁਝ ਵੀ ਸੁਣਨਾ ਨਹੀਂ ਚਾਹੁੰਦੀ, ਕਿਉਂਕਿ ਮੈਂ ਮੇਰਾ ਵਹਿਮ ਬਣਿਆ ਰਹਿਣ ਦੇਣਾ ਚਾਹੁੰਦੀ ਹਾਂ। ਇਸ ਲਈ ਪਲੀਜ਼ ਆਪਣੇ ਕਮਰੇ ਵਿੱਚ ਜਾਓ। ਪਰ ਦੇਵ ਨੇ ਉਸ ਦੀ ਗੱਲ ਜਿਵੇਂ ਸੁਣੀ ਹੀ ਨਾ ਹੋਵੇ, ਉਹ ਬਸ ਬੋਲ ਰਿਹਾ ਸੀ, ਸੱਚ ਹੈ, ਪਹਿਲੀ ਨਜ਼ਰ ਤੋਂ ਹੀ, ਪਹਿਲੇ ਦਿਨ ਤੋਂ ਹੀ, ਪਹਿਲੀ ਮੁਲਾਕਾਤ ਤੋਂ ਹੀ, ਪਹਿਲੀ ਗੱਲ ਤੋਂ ਹੀ ਮੈਨੂੰ ਸਿਰਫ ਮੁਹੱਬਤ ਸੀ ਤੇਰੇ ਨਾਲ, ਸਿਰਫ ਤੇਰੇ ਨਾਲ। ਮੈਂ ਲੁਕਾਈ ਰੱਖਿਆ, ਜ਼ਾਹਰ ਨਹੀਂ ਕੀਤਾ, ਪਰ ਮੇਰਾ ਸੱਚ ਇਹੀ ਹੈ ਤੇ ਹੁਣ ਮੈਂ ਮੁੱਕਰ ਨਹੀਂ ਸਕਦਾ ਆਪਣੇ ਦਿਲ ਤੋਂ। ਬਕਵਾਸ ਹੈ ਇਹ, ਇੰਜ ਕੁਝ ਵੀ ਨਹੀਂ, ਸਹਿਮੀ ਦਮਨ ਨੇ ਸਭ ਇਨਕਾਰ ਕਰਦੀ ਨੇ ਕਿਹਾ ਤੇ ਆਪਣੀ ਬਾਂਹ ਛਡਾਉਣ ਦੀ ਕੋਸ਼ਿਸ਼ ਕੀਤੀ। ਸੱਚ ਹੈ ਇਹ, ਦਮਨ ਦੀ ਬਾਂਹ ਹੋਰ ਜ਼ੋਰ ਨਾਲ ਫੜਦੇ ਦੇਵ ਨੇ ਕਿਹਾ, ਮੈਂ ਸੋਚਿਆ ਸੀ ਕਿ ਕਿਤਾਬ ਦੇ ਗੁਲਾਬ ਵਾਂਗ ਮੈਂ ਇਸ ਮੁਹੱਬਤ ਨੂੰ ਸੰਭਾਲ ਲਵਾਂਗਾ, ਪਰ ਇਹ ਇੱਕ ਸੁਨਹਿਰੀ ਤਿਤਲੀ ਵਾਂਗ ਖੰਭ ਲਾਈ ਉੱਡਦਾ ਰਹਿੰਦਾ ਹੈ ਤੇ ਕਦੇ-ਕਦੇ ਇੱਤਰ ਵਾਂਗ ਮੇਰੇ ਵਜੂਦ ਨੂੰ ਮਹਿਕਾ ਦਿੰਦਾ ਹੈ। ਮੇਰੇ ਤੋਂ ਡਰੋ ਨਹੀਂ, ਮੈਂ ਡਰਾਉਣਾ ਨਹੀਂ ਚਾਹੁੰਦਾ ਤੁਹਾਨੂੰ। ਮੈਂ ਰੂਬੀ ਨਾਲ ਜ਼ਿੰਦਗੀ ਨਹੀਂ ਗੁਜ਼ਾਰ ਸਕਦਾ, ਮੈਂ ਉਸ ਨੂੰ ਤਲਾਕ ਦੇ ਦੇਵਾਂਗਾ।
ਇਹ ਕੀ ਹਿੰਮਤ ਹੈ? ਨਿਕਲ ਜਾਓ ਮੇਰੇ ਕਮਰੇ ਤੋਂ। ਤੁਹਾਨੂੰ ਹੋਸ਼ ਹੈ ਤੁਸੀਂ ਕੀ ਗੱਲ ਕਰ ਰਹੇ ਹੋ? ਤੁਸੀਂ ਮੇਰੀ ਭੈਣ ਦੀ ਗੱਲ ਕਰ ਰਹੇ ਹੋ। ਇੰਜ ਕਦੇ ਨਹੀਂ ਹੋ ਸਕਦਾ, ਕਦੇ ਵੀ ਨਹੀਂ। ਮੈਂ ਤੁਹਾਡੇ ਭਰਾ ਦੀ ਪਤਨੀ ਹਾਂ, ਇਸ ਗੱਲ ਦਾ ਵੀ ਲਿਹਾਜ਼ ਨਹੀਂ ਕੋਈ? ਗੁੱਸੇ ਵਿੱਚ ਦਹਿਕਦੀ ਦਮਨ ਨੇ ਕਿਹਾ। ਬਾਹਰੋਂ ਆਵਾਜ਼ ਆਈ, ਰੂਬੀ ਤੇ ਨਿਆਬ ਆ ਗਈਆਂ ਸੀ ਤੇ ਹੈਲਪਰ ਨਾਲ ਗੱਲ ਕਰ ਰਹੀਆਂ ਸੀ। ਦੇਵ ਹੁਣ ਦਮਨ ਦੇ ਕਮਰੇ ਤੋਂ ਬਾਹਰ ਤੁਰ ਪਿਆ। ਅੱਜ ਮੈਂ ਗੱਲ ਕਰ ਲਵਾਂਗਾ, ਕਹਿ ਇੱਕ ਜੋਸ਼ ਨਾਲ ਦੇਵ ਬਾਹਰ ਵੱਲ ਤੁਰ ਪਿਆ। ਦਮਨ ਉਸ ਨੂੰ ਰੋਕਦੀ ਪਿੱਛੇ ਤੁਰ ਪਈ। ਨਿਆਬ ਬਾਹਰ ਬੈਠਕ ਵਿੱਚ ਸੀ ਤੇ ਰੂਬੀ ਵੀ ਉਸਦੇ ਕੋਲ ਸੀ। ਉਹਦੇ ਹੱਥ ਵਿੱਚ ਮਿਠਾਈ ਸੀ। ਦੇਵ ਨੂੰ ਦੇਖ ਉਹ ਹੱਸਦੀ ਹੋਈ ਉਸ ਵੱਲ ਮੁੜੀ। ਆ ਗਿਆ ਦੇਵ, ਮੇਰਾ ਪੁੱਤ? ਹਾਂ ਮੋਮ, ਮੈਂ ਜ਼ਰੂਰੀ ਗੱਲ ਕਰਨੀ ਹੈ। ਦਮਨ ਉਹਦੇ ਪਿੱਛੇ ਸੀ, ਪਰ ਉਹ ਬੈਠਕ ਦੇ ਬਾਹਰ ਹੀ ਗਈ ਸੀ। ਨਿਆਬ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਠੀਕ ਹੈ, ਸੁਣਦੀ ਹਾਂ ਤੇਰੀ ਗੱਲ, ਪਰ ਪਹਿਲੇ ਮੂੰਹ ਮਿੱਠਾ ਕਰ ਤੇ ਮੇਰੀ ਗੱਲ ਸੁਣ, ਕਹਿ ਨਿਆਬ ਨੇ ਇੱਕ ਲੱਡੂ ਚੁੱਕ ਉਸਦੇ ਮੂੰਹ ਵਿੱਚ ਪਾ ਦਿੱਤਾ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਇੱਕ ਛੋਟਾ ਜਿਹਾ ਕਮੈਂਟ ਲਿਖਣ ਨਾਲ ਸਾਨੂੰ ਵੀ ਥੋੜ੍ਹਾ ਜਿਹਾ ਅਹਿਸਾਸ ਹੋ ਜਾਂਦਾ ਕਿ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗਦੀ ਹੈ। ਆਪਣਾ ਛੋਟਾ ਜਿਹਾ ਕਮੈਂਟ ਜ਼ਰੂਰ ਦਿਆ ਕਰੋ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਤੇ ਹਫ਼ਤੇ ਵਿੱਚ ਇੱਕ ਵਾਰੀ ਤਾਂ ਹਾਈਪ ਸਕੋਰ ਜ਼ਰੂਰ ਕਰ ਦਿਆ ਕਰੋ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।